ਅੱਜ ਮੈਂ ਤੁਹਾਨੂੰ ਪੂਰਾ ਸ਼ੁੱਧ ਗੁੜ ਹੁੰਦਾ ਜਿਹੜਾ ਉਹ ਦਿਖਾਉਣੀ ਆ ਵੀ ਕਿੱਦਾਂ ਦਾ ਦੇਖੋ ਸ਼ੁੱਧ ਗੁੜ ਹੁੰਦਾਗਾ। ਉਹ ਤਾਂ ਦੇਖੋ ਜਿਹੜੀ ਆਪਾਂ ਦੁਕਾਨਾਂ ਤੋਂ ਲੈ ਕੇ ਆਉਣੇ ਆ ਤਾਂ ਆਪਾਂ ਨੂੰ ਉਹ ਦੱਸਦੇ ਆ ਵੀ ਦੁਕਾਨਦਾਰ ਕਹਿ ਦਿੰਦੇ ਆ ਵੀ ਭਾਈ ਇਹ ਵਧੀਆ ਇੱਕ ਨੰਬਰ ਦਾ ਗੁੜ ਹੈਗਾ, ਪਰ ਇੱਕ ਨੰਬਰ ਦੀ ਚੀਜ਼ ਆਪਾਂ ਨੂੰ ਮਿਲਦੀ ਨਹੀਂ ਹੈਗੀ। ਤੇ ਉਹ ਕਿੱਦਾਂ ਦਾ ਗਾ ਉਹ ਆਪਾਂ ਤੁਹਾਨੂੰ ਦਿਖਾਉਣਾ, ਬਿਨਾਂ ਕੈਮੀਕਲ ਤੋਂ, ਬਿਨਾਂ ਰੰਗ ਪਾਏ ਤੋਂ ਕਿੱਦਾਂ ਦਾ ਉਹ ਗੁੜ ਹੁੰਦਾ ਉਹ ਆਪਾਂ ਤੁਹਾਨੂੰ ਦਿਖਾਉਣਾ। ਆਹ ਦੇਖੋ ਇਹ ਗੁੜ ਹੈਗਾ, ਇਹ ਬਿਨਾਂ ਕੈਮੀਕਲ ਤੋਂ ਆ, ਦੇਖੋ ਬਿਨਾਂ ਰੰਗ ਪਾਏ ਤੋਂ ਸ਼ੁੱਧ ਇਹ ਗੁੜ ਹੈਗਾ। ਇਹ ਹਜੇ ਜਦੋਂ ਆਪਾਂ ਨੇ ਲਿਆਂਦਾ ਗਾ ਉਹਦੀ ਸਮਝ ਲਓ ਇਹਨੂੰ ਅੱਧਾ ਘੰਟਾ ਹੀ ਹੈਗਾ ਸੀਗਾ ਗੁੜ ਲਿਆਂਦੇ ਨੂੰ, ਤੇ ਉਹਦੀ ਆਪਾਂ ਨੇ ਲੈ ਆਂਦਾ ਤੇ ਜਿੱਥੋਂ ਗੁੜ ਬਣਦਾ ਉੱਥੋਂ ਆਪਾਂ ਨੇ ਗੁੜ ਲਿਆਂਦਾ ਗਾ, ਪੂਰਾ ਵਧੀਆ ਗੁੜ ਹੈਗਾ। ਤੇ ਜੇ ਹੁਣ ਆਪਾਂ ਇਹੀ ਦੁਕਾਨਦਾਰਾਂ ਤੋਂ ਲਿਆਈਏ ਤੇ ਉਹਦੇ ਵਿੱਚ ਰੰਗ ਪਾਇਆ ਹੋਊਗਾ, ਕੈਮੀਕਲ ਪਾਇਆ ਹੋਊਗਾ ਤੇ ਜਾਣੀ ਕਿ ਉਹਦਾ ਫਰਕ ਹੋਊਗਾ। ਤੇ ਹੁਣ ਆਹ ਸ਼ੱਕਰ ਤੁਹਾਡੇ ਸਾਹਮਣੇ ਦੇਖੋ ਕਿੰਨਾ ਫਰਕ ਹੈਗਾ, ਸ਼ੱਕਰ 'ਚ ਪੂਰਾ ਰੰਗ ਪਾਇਆ ਹੋਇਆ ਹੈਗਾ, ਪੂਰਾ ਜਿਵੇਂ ਆਪਾਂ ਕਹਿ ਦਈਏ ਵੀ ਪੂਰੀ ਸਜਾਈ ਹੋਈ ਹੈਗੀ। ਤੇ ਐਦਾਂ ਦਾ ਦੇਖੋ ਬਣਾ ਦਿੰਦੇ ਆ। ਇਹ ਦੇਖਣ ਨੂੰ ਦੇਖੋ ਐਂ ਲੱਗਦਾ ਵੀ ਬੱਗਾ ਜਿਹਾ ਗੁੜ ਆ, ਉਹ ਤਾਂ ਲੱਗਦਾ ਕਿਉਂਕਿ ਇਹਦੇ ਵਿੱਚ ਕੋਈ ਰੰਗ ਵਗੈਰਾ ਕੁਛ ਨਹੀਂ ਹੈਗਾ। ਜਿਵੇਂ ਕਿ ਦੇਖੋ ਉਹਨਾਂ ਨੇ ਗੰਨੇ ਤੋਂ ਤਿਆਰ ਕੀਤਾ ਉਦਾਂ ਦੀ ਆਪਾਂ ਲੈ ਆਂਦਾ ਗਾ ਤੇ ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਹੈਗਾ। ਤੇ ਹੁਣ ਜਦੋਂ ਆਪਾਂ ਦੇਖੋ ਦੁਕਾਨਾਂ ਤੋਂ ਲੈ ਕੇ ਆਉਂਦੇ ਹਾਂ, ਦੁਕਾਨਾਂ ਤੋਂ ਆਪਾਂ ਬਹੁਤ ਕਹਿੰਦੇ ਹਾਂ ਵੀ ਬਾਈ ਸਾਨੂੰ ਵਧੀਆ ਗੁੜ ਦੇ ਦਿਓ, ਪੈਸੇ ਜਿੰਨੇ ਮਰਜ਼ੀ ਲੈ ਲਓ ਤੁਸੀਂ, ਪਰ ਫਿਰ ਵੀ ਦੇਖੋ ਆਪਾਂ ਨੂੰ ਵਧੀਆ ਚੀਜ਼ ਨਹੀਂ ਮਿਲਦੀ, ਕਿਉਂਕਿ ਦੁਕਾਨਾਂ ਤੋਂ ਗਾਹਾਂ ਤੋਂ ਚੀਜ਼ ਆਉਂਦੀ ਆ, ਕਿੱਥੋਂ ਦੀ ਕਿੱਥੋਂ ਚੀਜ਼ ਆ ਕੇ ਦੁਕਾਨ 'ਤੇ ਆਉਂਦੀ ਆ, ਠੀਕ ਆ ਜੀ, ਕਈ ਥਾਵਾਂ ਤੋਂ ਆ ਕੇ ਗੁਜ਼ਰਦੀ ਹੈ ਚੀਜ਼। ਤੇ ਜਿੱਥੋਂ ਜੇ ਚੀਜ਼ ਜਿੱਥੋਂ ਬਣਦੀ ਹੈ ਜੇ ਆਪਾਂ ਉੱਥੋਂ ਹੀ ਲੈ ਕੇ ਆਈਏ, ਥੋੜ੍ਹੀ ਜਿਹੀ ਮਹਿੰਗੀ ਜ਼ਰੂਰ ਮਿਲੂ, ਪਰ ਸ਼ੁੱਧ ਮਿਲੂ, ਵਧੀਆ ਇੱਕ ਨੰਬਰ ਦੀ ਚੀਜ਼ ਮਿਲੂ। ਜਿਵੇਂ ਕਿ ਇਹ ਗੁੜ ਹੈਗਾ, ਦੇਖੋ ਥੋੜ੍ਹਾ ਜਿਹਾ ਮਹਿੰਗਾ ਜ਼ਰੂਰ ਹੈਗਾ ਤੇ ਕੋਈ ਵੀ ਇਹਦੇ ਵਿੱਚ ਕੈਮੀਕਲ ਨਹੀਂ ਪਾਇਆ, ਬਹੁਤ ਵਧੀਆ ਗੁੜ ਆ, ਇਹਦਾ ਟੇਸਟ ਵੀ ਬਹੁਤ ਵਧੀਆ। ਤੇ ਚਾਹ ਇਹਦੀ ਆਪਾਂ ਕਿੰਨੀ ਮਰਜ਼ੀ ਉਬਾਲੀ ਜਾਈਏ ਤੇ ਚਾਹ ਇਹਦੀ ਪਾੜਦੀ ਨਹੀਂ ਹੈਗੀ। ਕਈ ਵਾਰ ਐਂ ਕਹਿੰਦੇ ਨੇ ਵੀ ਗੁੜ ਪਾਏ ਤੋਂ ਚਾਹ ਪਾੜ ਜਾਂਦੀ ਹੈਗੀ, ਪਰ ਇਹ ਗੁੜ ਦੀ ਚਾਹ ਬਿਲਕੁਲ ਵੀ ਨਹੀਂ ਪਾੜਦੀ, ਕਿੰਨੀ ਮਰਜ਼ੀ ਤੁਸੀਂ ਉਬਾਲੀ ਜਾਇਓ। ਤੇ ਜੇ ਬੜੀਆ ਵਧੀਆ ਇੱਕ ਨੰਬਰ ਦਾ ਗੁੜ ਤੁਹਾਨੂੰ ਚਾਹੀਦਾ ਤਾਂ ਜਿੱਥੋਂ ਸਮਝ ਲਓ ਗੁੜ ਬਣਦਾ ਉੱਥੇ ਹੀ ਲੈ ਕੇ ਆਇਆ ਕਰੋ, ਠੀਕ ਆ ਜੀ। ਫਿਰ ਪੈਸੇ ਲਾਇਆਂ ਦਾ ਵੀ ਕੋਈ ਡਰ ਨਹੀਂ ਹੁੰਦਾ, ਕਿਉਂਕਿ ਜਦੋਂ ਆਪਾਂ ਨੂੰ ਚੀਜ਼ ਵਧੀਆ ਮਿਲਦੀ ਹੈ ਨਾ ਤਾਂ ਫਿਰ ਪੈਸੇ ਲਾਏ ਵੀ ਕੋਈ ਤਕਲੀਫ ਨਹੀਂ ਹੁੰਦੀ, ਕੋਈ ਦੁੱਖ ਨਹੀਂ ਹੁੰਦਾ। ਪਰ ਜਦੋਂ ਆਪਾਂ ਪੈਸੇ ਵੀ ਲਾਏ ਹੁੰਦੇ ਆ, ਚੀਜ਼ ਵੀ ਨਹੀਂ ਵਧੀਆ ਮਿਲਦੀ, ਫਿਰ ਇੱਦਾਂ ਲੱਗਦਾ ਵੀ ਦੇਖੋ ਨਾਲੇ ਪੈਸੇ ਵੀ ਲਾਤੇ, ਚੀਜ਼ ਵੀ ਨਹੀਂ ਸਹੀ ਮਿਲੀ। ਤਾਂ ਬਿਹਤਰ ਇਹੀ ਆ ਜੇ ਗੁੜ ਖਰੀਦਣਾ, ਜਿੱਥੋਂ ਗੁੜ ਬਣਦਾ ਉੱਥੋਂ ਗੁੜ ਲੈ ਕੇ ਆਇਆ ਕਰੋ, ਠੀਕ ਆ ਜੀ। ਬਹੁਤ ਵਧੀਆ ਗੁੜ ਮਿਲਦਾ ਹੈਗਾ। ਤੇ ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ।